ਤੁਸੀਂ ਸਾਰੀ ਫੈਮਿਲੀ ਫਿਰ ਯੂ S A ਤੋਂ ਪੰਜਾਬ ਆ ਗਈ
Start.
ਹਾਂਜੀ
ਨਾਨਾ ਜੀ ਕੋਲ?
ਹਾਂਜੀ।
ਅੱਛਾ, ਤੁਸੀਂ ਅੰਮ੍ਰਿਤ ਦੋਨੇ ਪਤੀ ਪਤਨੀ ਤੇ ਤੁਹਾਡਾ ਬੇਟਾ ਕਦੋਂ ਛਕਦੇ ਹੋ?
ਦੋ ਸਾਲ ਪਹਿਲਾਂ ਅਸੀਂ ਸਾਰੇ ਕੀਤਾ।
ਸਾਰਿਆਂ ਨੇ ਅੰਮ੍ਰਿਤ ਛਕਿਆ?
ਹਾਂਜੀ, ਮੈਂ, ਮੇਰਾ ਬੇਟਾ, ਮੇਰੀ ਪਤਨੀ।
ਅੱਛਾ, ਕਿਵੇਂ ਲੱਗਿਆ ਤੁਹਾਨੂੰ?
ਹਾਂਜੀ।
ਤੁਸੀਂ ਬਾਣਾ ਵੀ ਪਾਇਆ।
ਹਾਂਜੀ ਹਾਂਜੀ ਮੈਂ ਕੋਈ ਫੀਅਰ ਆਫ ਡੈਥ ਨਹੀਂ ਹੈਗੀ।
ਮੌਤ ਦਾ ਕੋਈ ਡਰ ਨਹੀਂ?
ਹਮ Any time I can die.
ਤੁਸੀਂ ਪੰਜਾਬੀ ਬੋਲ ਲੈਂਦੇ ਹੋ?
ਆਉਂਦੀ ਆ ਥੋੜੀ ਥੋੜੀ।
ਥੋੜੀ ਥੋੜੀ। ਤੁਹਾਡਾ ਨਾਮ ਕੀ ਆ?
ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀਆਂ ਕਲਾਵਾਂ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਅਮਰੀਕਾ ਦੇ ਇੱਕ ਜੋੜੇ ਦੀ। ਇੱਕ ਅਮਰੀਕਾ ਦਾ ਜੋੜਾ ਜਿਨ੍ਹਾਂ ਨੇ ਨਾ ਸਿਰਫ ਸਿੱਖੀ ਨੂੰ ਐਕਸੈਪਟ ਕੀਤਾ, ਆਪਣੇ ਮਜ਼ਹਬ ਨੂੰ ਛੱਡ ਕੇ sikhism ਦੇ ਵਿੱਚ ਐਂਟਰ ਹੋਏ, ਸਿੱਖੀ ਨੂੰ ਇਸ ਤਰ੍ਹਾਂ ਐਕਸੈਪਟ ਕੀਤਾ ਕਿ ਉਹਨੂੰ ਪੂਰੀ ਤਰ੍ਹਾਂ ਜਿਹੜਾ ਫੋਲੋ ਕਰਦੇ ਪਏ ਨੇ ਤੇ ਅੰਮ੍ਰਿਤ ਜਿਹੜਾ ਉਹ ਵੀ ਛਕ ਲਿਆ ਤੇ ਆਪਣੇ ਬੱਚਿਆਂ ਨੂੰ ਵੀ ਅੰਮ੍ਰਿਤ ਜਿਹੜਾ ਉਹ ਛਕਾਇਆ ਇਹਨਾਂ ਨੇ। ਤੇ ਅੱਜ ਤੁਹਾਡੇ ਨਾਲ ਅੱਜ ਵੀਡੀਓ ਸ਼ੇਅਰ ਕਰਾਂਗੇ, ਕਿਸੇ ਮਜ਼ਹਬ ਨੂੰ ਆਪਣੇ ਮਜ਼ਹਬ ਨੂੰ ਛੱਡ ਕੇ ਦੂਜੇ ਮਜ਼ਹਬ ਦੇ ਵਿੱਚ ਐਂਟਰ ਹੋਣਾ, ਉਹਨੂੰ ਠੀਕ ਹੈ ਫੋਲੋ ਕਰਨਾ, ਬਕਾਇਦਾ ਪ੍ਰੈਕਟਿਸ ਕਰਨਾ ਬਹੁਤ ਵੱਡੀ ਚੀਜ਼ ਹੈ। ਅਜੇ ਤੁਹਾਡੇ ਨਾਲ ਇਹੀ ਵੀਡੀਓ ਸ਼ੇਅਰ ਕਰਨ ਵਾਲੇ ਹਾਂ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਤੁਸੀਂ ਲਾਜ਼ਮੀ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਤੇ ਚੱਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਸੇ ਛੱਡ ਛੇ ਸਾਲਾਂ ਤੋਂ ਪੰਜਾਬ ਰਹਿੰਦਾ ਹੈ ਇਹ ਜੋੜਾ। ਪੰਜਾਬ ਆ ਕੇ ਇਹਨਾਂ ਨੇ ਆਪ ਤੇ ਆਪਣੇ ਪੁੱਤਰ ਨੂੰ ਛਕਾਇਆ ਅੰਮ੍ਰਿਤ।
ਇਹ ਜੋੜਾ ਅਮਰੀਕਾ ਨੂੰ ਛੱਡ ਕੇ ਪੰਜਾਬ ਆ ਗਿਆ,
ਤੁਹਾਡੀ ਵੀ ਰੂਹ ਖੁਸ਼ ਹੋ ਜੂ ਇਹ ਦੋਨੇ ਪਤੀ ਪਤਨੀ ਦੀਆਂ ਗੱਲਾਂ ਸੁਣ ਕੇ। ਅੱਛਾ, ਕਿੰਨੇ ਸਾਲ ਹੋ ਗਏ ਤੁਹਾਨੂੰ ਪੰਜਾਬ ਰਹਿੰਦਿਆਂ ਨੂੰ?
ਛੇ ਸਾਲ ਹੋ ਗਿਆ।
ਤੁਹਾਡਾ ਨਾਮ ਕੀ ਹੈ?
ਮੇਜਰ ਸਿੰਘ।
ਤੁਹਾਡਾ ਕੀ ਨਾਮ ਹੈ?
ਆਰਤੀ ਕੌਰ।
ਆਰਤੀ ਕੌਰ। ਤੁਹਾਡਾ ਕੀ ਨਾਮ ਆ?
ਛੇ ਸਾਲ ਤੋਂ ਪੰਜਾਬ।
ਹਰ ਹਾਂਜੀ, ਹਰਭਜਨ ਕੌਰ।
ਹਰਭਜਨ ਕੌਰ। ਤੁਹਾਡੇ ਛੋਟੇ ਬੇਟੇ ਦਾ ਕੀ ਨਾਮ ਆ?
ਨਾਰਾਇਣ ਸਿੰਘ ਜੀ। ਮੇਰਾ ਜਨਮ ਕੈਨੇਡਾ ਵਿੱਚ ਸੀ। ਮੇਰੀ ਮੰਮੀ ਪੰਜਾਬੀ, ਮੇਰਾ ਨਾਨਾ ਗ੍ਰਾਂਤੀ ਸਿੰਘ ਕੈਨੇਡਾ ਤੋਂ।
ਤੁਹਾਡੇ ਫਾਦਰ ਸਾਹਿਬ? ਤੁਹਾਡੇ ਫਾਦਰ ਸਾਹਿਬ ਕੈਨੇਡਾ ਤੋਂ।
ਹਾਂਜੀ ਹਾਂਜੀ ਪਰ ਜਦੋਂ ਮੈਂ ਚੌਦਾਂ ਸਾਲ ਮੈਂ ਇੱਥੇ ਆਏ ਸੀ ਪ- ਪੰਜਾਬ ਨੂੰ, ਇੱਥੇ ਮੈਨੂੰ ਬਹੁਤ ਪਸੰਦ ਸੀ। ਮੇਰੀ ਨਾਨੀ ਹਮੇਸ਼ਾ ਮਨ- ਮੈਨੂੰ ਪੁੱਛਦੀ ਸੀ, ਤੁਸੀਂ ਤੂੰ ਇੱਥੇ ਇੱਥੇ ਆਉਣਾ ਮੇਰੇ ਨਾਲ? ਮੈਂ ਕਹਿੰਦਾ ਹਾਂ ਜ਼ਰੂਰ। ਮੇਰਾ ਵਿਆਹ ਤੋਂ ਪਹਿਲਾਂ ਮੇਰੀ ਪਤਨੀ ਨੂੰ ਸਮਝਾਤਾ, ਇੱਕ ਦਿਨ ਅਸੀਂ ਪੰਜਾਬ ਨੂੰ ਜਾਵਾਂਗਾ।
ਅੱਛਾ, ਇੱਕ ਦਿਨ ਅਸੀਂ ਪੰਜਾਬ ਨੂੰ ਜਾਵਾਂਗੇ।
ਹਾਂਜੀ, ਮੇਰਾ ਅੰਗਰੇਜ਼ੀ ਦਾ ਨਾਮ ਕਾਇਲ, ਕੇ ਵਾਈ ਏ ਐਲ। ਮੈਨੂੰ ਨਾਮ ਦਿੱਤਾ ਗੁਰਬਾਣੀ ਤੋਂ, ਅਮ, ਹੁਕਮਨਾਮਾ ਕੀਤਾ, ਫਿਰ ਮੈਨੂੰ ਬਲਰਾਜ ਸਿੰਘ ਰੱਖ ਲਿਆ।
ਤੁਹਾਡਾ ਨਾਮ ਬਲਰਾਜ ਸਿੰਘ ਰੱਖਿਆ?
ਹਾਂਜੀ।
ਤੁਹਾਡੇ ਨਾਨਾ ਜੀ ਨੇ ਰੱਖਿਆ?
ਹਾਂਜੀ ਹਾਂਜੀ।
ਅੱਛਾ, ਤੁਸੀਂ ਦੱਸਦੇ ਹੋ ਜਦੋਂ ਤੁਹਾਡਾ ਬੇਟਾ ਹੋਇਆ ਤਾਂ ਤੁਸੀਂ ਇਹ ਸੋਚ ਲੈਂਦੇ ਹੋ ਵੀ ਇਹਨੂੰ ਆਪਾਂ ਪੂਰਾ ਸਿੱਖ ਬਣਾਉਣਾ।
ਹਾਂਜੀ। ਮੈਂ ਗੁਰੂਆਂ ਦੇ ਤਸਵੀਰ ਰੱਖਿਆ।
ਅੱਛਾ, ਗੁਰੂਆਂ ਦੀਆਂ ਤਸਵੀਰਾਂ ਲਾਈਆਂ ਤੁਸੀਂ ਜਦੋਂ ਇਹਦਾ ਜਨਮ ਹੋਣਾ ਸੀ?
ਹਾਂਜੀ। ਹਾਂਜੀ।
ਅੱਛਾ।
ਫਿਰ ਮੈਂ ਕਹਿੰਦਾ ਇਹਦੇ ਕੇਸ ਨਹੀਂ ਕੱਟਣਾ।
ਅੱਛਾ, ਇਹਦੇ ਕੇਸ ਨਹੀਂ ਕੱਟਣੇ।
ਹਾਂਜੀ, ਜਦੋਂ ਕੇਸ ਕੱਟਣਾ ਨਹੀਂ, ਇਹ ਮਤਲਬ you are dedicated to God, you are son of God.
Okay, ਇਹਨੂੰ ਇਹ ਸਮਝਾਇਆ ਤੁਸੀਂ?
ਹਾਂਜੀ, ਮੇਰਾ ਬੇਟਾ ਅੰਗਰੇਜ਼ੀ ਸਿੱਖਿਆ ਨਹੀਂ ਪਹਿਲਾਂ, ਪਹਿਲਾਂ ਗੁਰਮੁਖੀ ਸਿੱਖਿਆ, ਫਿਰ ਅੰਗਰੇਜ਼ੀ ਮੈਂ ਇਹਨੂੰ ਆਪ ਸਿਖਾ ਲਿਆ।
ਤੁਸੀਂ ਫਿਰ ਪੰਜਾਬ ਆਉਣ ਬਾਰੇ ਕਿਵੇਂ ਸੋਚ ਲੈਂਦੇ ਹੋ ਪੱਕਾ?
ਜਦੋਂ ਮੇਰੀ ਨਾਨੀ ਪੂਰਾ ਹੋਇਆ, ਫਿਰ ਹਮੇਸ਼ਾ ਮੈਂ ਕਹਿੰਦਾ ਮੈਂ ਆ ਜਾਊਂਗਾ, ਮੈਂ ਆ ਜਾਊਂਗਾ, ਮੈਂ ਇੱਥੇ ਰਹਿ ਲੂੰਗਾ, ਮੈਂ ਝੂਠ ਨਹੀਂ ਬੋਲਣਾ ਸੀ।
ਅੱਛਾ। ਅੱਛਾ, ਨਾਨੀ ਨੂੰ ਤੁਸੀਂ ਕਹਿੰਦੇ ਹੁੰਦੇ ਸੀ ਵੀ ਮੈਂ ਪੰ- ਅੱਛਾ, ਜਦੋਂ ਤੁਹਾਡੀ ਨਾਨੀ ਜੀ ਦੀ ਡੈਥ ਹੋਈ ਫੇਰ ਜੀ?
ਹੂੰ, ਮੈਂ ਆ ਜਾਊਂਗਾ। ਫਿਰ ਅਹ, ਨਾਨਾ ਜੀ ਕਹਿੰਦੇ ਮੇਰਾ ਸਾਰੇ ਪਰਿਵਾਰ ਨੂੰ, ਮੇਰੀ ਮੰਮੀ ਡੈਡੀ, ਭੈਣ ਭਰਾ, ਕਹਿੰਦਾ ਆ ਜਾਓ ਮੇਰੇ ਨਾਲ ਤੁਸੀਂ, ਅਹ, ਤੁਹਾਡੇ ਮਰਜ਼ੀ ਆ। ਫਿਰ ਅਸੀਂ ਕਹਿੰਦਾ ਹਾਂਜੀ ਬਿਲਕੁਲ ਤੁਹਾਡੇ ਨਾਲ ਰਹਿਣਾ।
ਤੁਸੀਂ ਸਾਰੀ ਫੈਮਿਲੀ ਫਿਰ ਯੂ ਐਸ ਏ ਤੋਂ ਪੰਜਾਬ ਆ ਗਈ ਨਾਨਾ ਜੀ ਕੋਲ?
ਹਾਂਜੀ। ਹਾਂਜੀ।
ਅੱਛਾ, ਤੁਸੀਂ ਅੰਮ੍ਰਿਤ ਦੋਨੇ ਪਤੀ ਪਤਨੀ ਤੇ ਤੁਹਾਡਾ ਬੇਟਾ ਕਦੋਂ ਛਕਦੇ ਹੋ?
ਦੋ ਸਾਲ ਪਹਿਲਾਂ ਅਸੀਂ ਸਾਰੇ ਕੀਤਾ।
ਸਾਰਿਆਂ ਨੇ ਅੰਮ੍ਰਿਤ ਛਕਿਆ?
ਹਾਂਜੀ, ਮੈਂ, ਮੇਰਾ ਬੇਟਾ, ਮੇਰੀ ਪਤਨੀ।
ਅੱਛਾ, ਕਿਵੇਂ ਲੱਗਿਆ ਤੁਹਾਨੂੰ?
ਹਾਂਜੀ।
ਤੁਸੀਂ ਬਾਣਾ ਵੀ ਪਾਇਆ।
ਹਾਂਜੀ ਹਾਂਜੀ ਮੈਂ ਕੋਈ ਫੀਅਰ ਆਫ ਡੈਥ ਨਹੀਂ ਹੈਗੀ।
ਮੌਤ ਦਾ ਕੋਈ ਡਰ ਨਹੀਂ?
ਹਮ Any time I can die.
ਤੁਸੀਂ ਪੰਜਾਬੀ ਬੋਲ ਲੈਂਦੇ ਹੋ?
ਆਉਂਦੀ ਆ ਥੋੜੀ ਥੋੜੀ।
ਥੋੜੀ ਥੋੜੀ। ਤੁਹਾਡਾ ਨਾਮ ਕੀ ਆ?
ਆਰਤੀ ਕੌਰ।
ਪਹਿਲਾਂ ਕੀ ਨਾਮ ਸੀਗਾ?
ਆਰੀਆਨਾ।
ਹਰਿਆਣਾ।
ਹਾਂਜੀ, ਉਹ ਪਹਿਲਾਂ ਸੀ ਕਰਕੇ ਪਾਪਾ ਇਹਨੂੰ ਦਿੱਤਾ ਆਰਤੀ ਕੌਰ, ਜਦੋਂ ਅੰਮ੍ਰਿਤ ਛਕਿਆ ਫਿਰ ਮਨਜੀਤ ਕੌਰ।
ਮੇਰਾ ਪ੍ਰਾਹੁਣਾ ਕਹਿੰਦਾ ਅ, ਅੰਮ੍ਰਿਤ ਛਕਣਾ, ਮੈਂ ਵੀ ਮੈਂ ਵੀ ਛਕਣਾ।
ਇਹ ਤੁਸੀਂ ਅੰਮ੍ਰਿਤ ਕਿੱਥੇ ਛਕਦੇ ਹੋ?
ਬਾਬਾ ਬਕਾਲਾ ਸਾਹਿਬ।
ਬਾਬਾ ਬਕਾਲਾ ਸਾਹਿਬ। ਦੋਨਾਂ ਨੇ?
ਹਾਂਜੀ, ਸਾਰੇ ਆ।
ਸਾਰਿਆਂ ਨੇ, ਤੁਹਾਡੇ ਬੱਚਿਆਂ ਨੇ ਵੀ। ਅੱਛਾ, ਅਤੇ ਹੁਣ ਤੁਹਾਨੂੰ ਚੰਗਾ ਲੱਗਦਾ ਪੰਜਾਬ 'ਚ ਰਹਿ ਕੇ? ਤੁਹਾਨੂੰ ਛੇ ਸਾਲ ਹੋ ਗਏ ਰਹਿੰਦਿਆਂ ਨੂੰ।
ਬਹੁਤ ਬਹੁਤ ਪਸੰਦ ਪੰਜਾਬ।
ਤੁਸੀਂ ਪੰਜਾਬੀ ਸੋਹਣੀ ਬੋਲ ਲੈਂਦੇ ਹੋ। ਇਹ ਕਿੱਥੇ ਆ ਕੇ ਸਿੱਖੀ? ਇੱਥੇ ਆ ਕੇ ਸਿੱਖੀ ਪੰਜਾਬ?
ਹਾਂਜੀ, ਪੰਜਾਬੀ ਅਤੇ ਅ, ਮੇਰੀ ਸੱਸ ਤੋਂ।
ਤੁਸੀਂ ਇਹਨਾਂ ਨਾਲ ਗੁੱਸੇ ਤਾਂ ਨਹੀਂ ਹੋਏ ਜਦੋਂ ਇਹਨਾਂ ਨੇ ਤੁਹਾਨੂੰ ਆਖਿਆ ਵੀ ਆਪਾਂ ਪੰਜਾਬ ਚੱਲਣਾਗਾ, ਨਾਨਾ ਜੀ ਨਾਲ ਪੰਜਾਬ ਚੱਲਣਾ ਸਾਰਿਆਂ ਨੇ?
ਬਿਲਕੁਲ ਨਹੀਂ।
ਨਹੀਂ ਗੁੱਸੇ?
ਕਿਉਂ ਗੁੱਸੇ? ਕਿਉਂ?
ਹੁਣ ਕਦੇ ਵਾਪਸ ਜਾਣਾ ਤੁਸੀਂ ਯੂ ਐਸ ਏ ਨੂੰ ਜਾਂ ਕੈਨੇਡਾ ਨੂੰ? ਇੱਧਰਲੇ ਪਾਸੇ ਬਾਈ ਬਲਰਾਜ ਸਿੰਘ ਹੋਰੀ ਤੇ ਉਧਰਲੇ ਪਾਸੇ ਉਹਨਾਂ ਦਾ ਬੇਟਾ ਮੇਜਰ ਸਿੰਘ ਤੇ ਇੱਧਰਲੇ ਪਾਸੇ ਵੀਰ ਹੋਣਾ ਦੇ ਪਤਨੀ ਤੇ ਉਧਰਲੇ ਪਾਸੇ ਵੀਰ ਹੋਣਾ ਦੇ ਸੱਸ ਹੋਰੀ ਤੇ ਯੂ ਐਸ ਏ ਤੋਂ ਉਹ ਸਾਡੇ ਨਾਲ ਮੌਜੂਦ ਨੇ। ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਹੋ ਤੁਸੀਂ?
ਬਹੁਤ ਵਧੀਆ, ਚੜ੍ਹਦੀ ਕਲਾ।
ਤੁਸੀਂ ਕਿਵੇਂ ਹੋ?
ਠੀਕ ਹੈ, ਬਹੁਤ ਚੜ੍ਹਦੀ ਕਲਾ।
ਅੱਛਾ, ਤੁਹਾਡਾ ਨਾਮ ਕੀ ਹੈ?
ਮੇਜਰ ਸਿੰਘ।
ਤੁਹਾਡਾ ਕੀ ਨਾਮ ਹੈ?
ਆਰਤੀ ਕੌਰ।
ਆਰਤੀ ਕੌਰ। ਅੱਛਾ, ਤੇ ਤੁਹਾਡਾ ਕੀ ਨਾਮ ਆ? What is your name?
Harbhajan.
Hmm
Harbhajan.
Har ਹਾਂਜੀ, ਹਰਭਜਨ ਕੌਰ।
Harbhajan Kaur. ਕੀ ਬਾਤ ਹੈ। ਅੱਛਾ, ਤੇ ਇਹ ਆ ਤੁਹਾਡੇ ਛੋਟੇ ਬੇਟੇ ਦਾ ਕੀ ਨਾਮ ਆ?
ਨਾਰਾਇਣ ਸਿੰਘ ਜੀ।
ਹਾਂ।
ਅੱਛਾ, ਪਹਿਲਾਂ ਬਹੁਤ ਖੁਸ਼ੀ ਹੋਈ ਤੁਹਾਨੂੰ ਦੇਖ ਕੇ, ਅਹ, ਤੁਸੀਂ ਪੰਜਾਬੀ ਰੂਟਸ ਨਾਲ ਜੁੜੇ, ਆਪਣੀਆਂ ਜੜ੍ਹਾਂ ਨਾਲ ਜੁੜੇ ਹਨਾ, ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ।
ਹੂੰ
ਕਿਵੇਂ ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ ਰਹਿ ਕੇ?
ਮੈਨੂੰ ਬਹੁਤ ਪਸੰਦ ਹੈ, ਇੱਥੇ ਸਕੂਨ ਮਿਲ ਰਿਹਾ ਹਨ।
ਸਕੂਨ ਹੈ?
ਹਾਂਜੀ।
ਤੁਹਾਨੂੰ ਕਿਵੇਂ ਲੱਗਦਾ ਆ ਕੇ?
ਬਹੁਤ ਵਧੀਆ, ਬਹੁਤ ਵਧੀਆ।
ਅੱਛਾ, ਕਿੰਨੇ ਸਾਲ ਹੋ ਗਏ ਤੁਹਾਨੂੰ ਪੰਜਾਬ ਰਹਿੰਦਿਆਂ ਨੂੰ?
ਛੇ ਸਾਲ ਹੋ ਗਿਆ।
ਛੇ ਸਾਲ ਹੋ ਗਏ।
ਹਾਂਜੀ।
ਅੱਛਾ, ਇਹ ਸਾਰੀ ਕਿਵੇਂ ਗੱਲਬਾਤ ਬਣਦੀ ਆ? ਤੁਸੀਂ ਕਿਵੇਂ ਪੂਰਨ ਤੌਰ ਤੇ ਸਿੰਘ ਸੱਜਦੇ ਹੋ, ਬਾਣਾ ਪਾਉਂਦੇ ਹੋ, ਇਹ ਕੀ ਸਾਰੀ ਗੱਲਬਾਤ ਰਹਿੰਦੀ ਆ?
ਮੇਰਾ ਜਨਮ ਕੈਨੇਡਾ ਵਿੱਚ ਸੀ। ਮੇਰੀ ਮੰਮੀ ਪੰਜਾਬੀ।
ਅੱਛਾ।
ਹਾਂਜੀ। ਫਿਰ ਅਹ, ਮੇਰਾ ਨਾਨਾ ਗ੍ਰੰਥੀ ਸਿੰਘ ਹਨਾ।
ਅੱਛਾ।
ਫਿਰ
ਤੁਹਾਡੇ ਫਾਦਰ ਸਾਹਿਬ?
ਅਹ, ਕੈਨੇਡਾ ਤੋਂ।
ਤੁਹਾਡੇ ਫਾਦਰ ਸਾਹਿਬ ਕੈਨੇਡਾ ਤੋਂ।
ਹਾਂਜੀ ਹਾਂਜੀ। ਪਰ ਜਦੋਂ ਮੈਂ ਚੌਦਾਂ ਸਾਲ ਮੈਂ ਇੱਥੇ ਆਏ ਸੀ ਅ, ਪ- ਪੰਜਾਬ ਨੂੰ।
ਅੱਛਾ।
ਇੱਥੇ ਮੈਨੂੰ ਬਹੁਤ ਪਸੰਦ ਸੀ। ਮੇਰੀ ਨਾਨੀ ਹਮੇਸ਼ਾ ਮਨ- ਮੈਨੂੰ ਪੁੱਛਦੀ ਸੀ, ਤੁਸੀਂ ਤੂੰ ਇੱਥੇ ਇੱਥੇ ਆਉਣਾ ਮੇਰੇ ਨਾਲ? ਮੈਂ ਕਹਿੰਦਾ ਹਾਂ, ਜ਼ਰੂਰ।
ਅੱਛਾ, ਤੁਸੀਂ ਦੱਸਦੇ ਹੋ ਵੀ ਤੁਹਾਡੀ family U S A move ਹੋ ਜਾਂਦੀ ਹੈ ਕੈਲੀਫੋਰਨੀਆ।
ਹਾਂਜੀ ਹਾਂਜੀ, ਅਸੀਂ ਸਾਰੇ ਯੂ ਐਸ ਏ ਨੂੰ, ਮੇਰੀ ਫੈਮਿਲੀ ਯੂ ਐਸ ਏ ਨੂੰ ਮੂਵ ਕੀਤਾ।
ਅੱਛਾ।
ਕੈਲੀਫੋਰਨੀਆ ਨੂੰ, ਫਰੈਜ਼ਨੋ।
ਅੱਛਾ, ਤੁਹਾਡੀ ਮੰਮੀ ਡੈਡੀ ਤੁਸੀਂ ਸਾਰੇ?
ਹਾਂਜੀ। ਹਾਂਜੀ, ਸਾਰੇ।
ਓਕੇ।
ਫਿਰ ਅਮ, ਮੇਰਾ ਵਿਆਹ ਹੋਇਆ ਅਮਰੀਕਾ ਵਿੱਚ।
ਅੱਛਾ, ਪਹਿਲਾਂ ਤੁਸੀਂ ਕਲੀਨ ਸ਼ੇਵ ਸੀ?
ਹਾਂਜੀ।
ਅੱਛਾ ਅੱਛਾ, ਫਿਰ ਇਹ ਕਿਵੇਂ ਤੁਸੀਂ ਅਹ, ਗੁਰਸਿੱਖੀ ਦੇ ਨਾਲ ਜੁੜਦੇ ਹੋ, ਪੰਜਾਬੀ ਦੇ ਨਾਲ ਕਿਵੇਂ ਜੁੜਦੇ ਹੋ?
ਅ, ਮ- ਮੇਰਾ ਨਾਨਾ ਗ੍ਰੰਥੀ ਸਿੰਘ ਸੀ ਹਨਾ।
ਹੂੰ।
ਫਿਰ ਅ, ਮੇਰਾ ਸਾਰਾ ਜ਼ਿੰਦਗੀ ਮੈਂ ਸੋਚਦਾ ਉਹ ਕੀ ਕਰਦਾ ਉਹਦੇ ਕਮਰੇ ਦੇ ਵਿੱਚ, ਸਾਰੇ ਦਿਨ ਕਮਰੇ ਦੇ ਵਿੱਚ ਪਾਠ ਕਰਦਾ ਸੀ।
ਅੱਛਾ, ਤੁਸੀਂ ਆਪਣੇ ਨਾਨਾ ਜੀ ਨੂੰ ਦੇਖਦੇ ਰਹਿੰਦੇ ਸੀ ਛੋਟੇ ਹੁੰਦੇ?
ਹਾਂਜੀ। ਹਾਂ।
ਅੱਛਾ, ਵੀ ਉਹ ਇੱਕ ਰੂਮ ਦੇ ਵਿੱਚ ਕੀ ਕਰਦੇ ਆ?
ਹਾਂਜੀ ਹਾਂਜੀ।
ਉਹ ਵੀ ਯੂ ਐਸ ਏ ਨੂੰ ਚਲੇ ਗਏ ਸੀ ਤੁਹਾਡੇ ਫਾਦਰ ਨਾਨਾ ਜੀ ਵੀ?
ਨਹੀਂ ਨਹੀਂ, ਉਹ ਅੱਧੇ ਸਾਲ ਕੈਨੇਡਾ ਵਿੱਚ ਰਹਿੰਦਾ ਸੀ, ਫਿਰ ਅੱਧੇ ਸਾਲ ਪੰਜਾਬ ਵਿੱਚ ਰਹਿੰਦਾ ਸੀ।
ਤੇ ਫਿਰ ਤੁਸੀਂ ਆਪਣੇ ਨਾਨਾ ਜੀ ਕੋਲੇ ਇੱਥੇ ਛੁੱਟੀਆਂ ਚ ਆਉਂਦੇ ਸੀਗੇ ਪੰਜਾਬ?
ਹਾਂਜੀ।
ਓਕੇ।
ਜਦੋਂ ਮੈਂ ਜਨਮ ਮੇ- ਮੇਰਾ ਜਨਮ ਹੋਇਆ, ਫਿਰ ਮੇਰੀ ਮੰਮੀ ਬਿਮਾਰ ਹੋਇਆ ਸੀ।
ਅੱਛਾ।
ਫਿਰ ਅਮ, ਮੇਰਾ ਨਾਨਾ ਨਾਨੀ ਦੇ ਕੋਲ ਰਹਿੰਦਾ ਸੀ।
ਤੁਸੀਂ?
ਫਿਰ ਮ- ਮ- ਮੈਨੂੰ ਨਾਮ ਦਿੱਤਾ ਗੁਰਬਾਣੀ ਤੋਂ, ਅਮ, ਹੁਕਮਨਾਮਾ ਕੀਤਾ, ਫਿਰ ਮੈਨੂੰ ਅ, ਬਲਰਾਜ ਸਿੰਘ ਰੱਖ ਲਿਆ।
ਤੁਹਾਡਾ ਨਾਮ ਬਲਰਾਜ ਸਿੰਘ ਰੱਖਿਆ?
ਹਾਂਜੀ।
ਤੁਹਾਡੇ ਨਾਨਾ ਜੀ ਨੇ ਰੱਖਿਆ?
ਹਾਂਜੀ ਹਾਂਜੀ।
ਅੱਛਾ।
ਹਾਂਜੀ, ਮੇਰੀ ਮੰਮੀ ਅ, ਕਹਿੰਦੀ ਸੀ ਬੀਰੂ।
ਅੱਛਾ।
ਫਿਰ ਅ, ਅ, ਕਾਇਲ, ਮੇਰਾ ਅੰਗਰੇਜ਼ੀ ਦਾ ਨਾਮ ਕਾਇਲ।
ਅੱਛਾ, ਕੇ ਵਾਈ ਏ ਐਲ।
ਹਾਂਜੀ, ਕੇ ਵਾਈ ਏ ਐਲ।
ਅੱਛਾ, ਫਿਰ ਕਿਵੇਂ ਤੁਸੀਂ ਉਹ ਪਾਠ ਨਾਲ ਜੁੜਦੇ ਹੋ, ਗੁਰਬਾਣੀ ਨਾਲ ਜੁੜਦੇ ਹੋ, ਉਹ ਕਿਵੇਂ ਸਾਰੀ ਗੱਲਬਾਤ ਬਣਦੀ ਹੈ, ਉਹ ਦੱਸਿਓ। ਤੁਸੀਂ ਦੱਸਦੇ ਹੋ ਤੁਸੀਂ ਹਸਪੀਟਲ ਸੀ ਜਦੋਂ ਤੁਹਾਡਾ ਬੱਚੇ ਦੀ ਡੈਥ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ। ਜਦੋਂ ਮੇਰਾ ਪਹਿਲਾ ਬੇਟਾ ਹੋਇਆ ਫਿਰ ਹਾਂ, ਮੇਜਰ ਸਿੰਘ।
ਮੇਜਰ ਸਿੰਘ।
ਫਿਰ ਮੇਰਾ ਮੇਰਾ ਮਾਮਾ ਆਏ ਸੀ ਕੈਲੀਫੋਰਨੀਆ ਨੂੰ। ਫਿਰ ਮੈਂ ਉਹਨੂੰ ਪੁੱਛਿਆ, "ਆ, ਪਾਪਾ ਜੀ ਕੀ ਕਹਿੰਦੇ?" ਮ- ਮ- ਮੈਂ ਮੈਂ ਵੀ ਪਾਠ ਕਰਨਾ। ਫਿਰ ਮੈਨੂੰ ਸਮਝਾਤਾ ਇਹ ਸਾਰੇ ਪੰਜ ਬਾਣੀਆਂ ਅ, ਸੁਣ ਲਓ। ਫਿਰ ਮੈਂ ਕੋਸ਼ਿਸ਼ ਕਰਦਾ, ਹੌਲੀ ਹੌਲੀ ਮੈਂ ਸਿੱਖੀ ਨੂੰ ਆ ਜਾਂਦੇ ਹਨਾ। ਜਦੋਂ ਮੇਰਾ ਦੂਜਾ ਬੇਟਾ ਆਏ ਸੀ, ਉਹ ਉਹ ਪੂਰਾ ਹੋਇਆ।
ਮੁੱਕ ਗਿਆ ਉਹ?
ਹਾਂਜੀ, ਪਰ ਜਦੋਂ ਮੈਂ ਉਹਦੇ ਨਾਲ ਬੈਠਦਾ ਸੀ, ਬਹੁਤ ਸ਼ਾਂਤੀ ਲੱਗਿਆ। ਫਿਰ ਮੇਰਾ ਦਿਮਾਗ ਸਾਰੇ, ਮੈਨੂੰ ਨਹੀਂ ਪਤਾ ਕੀ ਕੀ ਕਹਿੰਦੇ ਪੰ- ਪੰਜਾਬੀ ਦੇ ਵਿੱਚ, ਪਰ ਸਿੱਧਾ ਹੋਇਆ ਇਹ, like my mind became clear.
Okay.
My understanding of Guruji became more clear.
Okay.
ਪਹਿਲਾਂ ਮੈਂ christian ਸੀ।
ਓਕੇ।
ਹਨਾ, ਮੈਨੂੰ ਨਹੀਂ ਪਤਾ ਇਹ।
ਤੁਹਾਡੇ ਫਾਦਰ ਸਾਹਿਬ christian ਸੀ?
ਹਾਂਜੀ ਹਾਂਜੀ ਇੱਕ ਧਰਮ, ਫਿਰ ਫਿਰ ਅ, ਸਿੱਖੀ ਦੂਜਾ ਧਰਮ, ਕੀ ਰਾਈਟ ਕੀ ਰੋਂਗ ਮੈਨੂੰ ਨਹੀਂ ਸਮਝਦਾ ਸੀ ਹਨਾ। ਪਰ ਜਦੋਂ ਮੇਰਾ ਦੂਜਾ ਬੇਟਾ ਆਇਆ ਸੀ, ਫਿਰ ਬਹੁਤ ਕਲੀਅਰ ਹੋਇਆ। ਮੇਰਾ ਬੇਟਾ ਅੰਗਰੇਜ਼ੀ ਸਿੱਖਿਆ ਨਹੀਂ ਪਹਿਲਾਂ, ਪਹਿਲਾਂ ਗੁਰਮੁਖੀ ਸਿੱਖਿਆ, ਫਿਰ ਅੰਗਰੇਜ਼ੀ। ਮੈਂ ਇਹਨੂੰ ਆਪ ਸਿਖਾ ਲਿਆ।
ਤੁਸੀਂ ਉਦੋਂ ਯੂ ਐਸ 'ਚ ਰਹਿੰਦੇ ਸੀ?
ਹਾਂਜੀ।
ਯੂ ਐਸ ਏ 'ਚ ਰਹਿੰਦੇ ਸੀ।
ਹਾਂਜੀ।
ਅੱਛਾ, ਤੁਸੀਂ ਦੱਸਦੇ ਹੋ ਜਦੋਂ ਤੁਹਾਡਾ ਬੇਟਾ ਹੋਇਆ, ਅਹ ਜਦੋਂ ਪਹਿਲਾ ਬੇਟਾ ਸੀ, ਤਾਂ ਤੁਸੀਂ ਇਹ ਸੋਚ ਲੈਂਦੇ ਹੋ ਵੀ ਇਹਨੂੰ ਆਪਾਂ ਪੂਰਾ ਸਿੱਖ ਬਣਾਉਣਾ, ਗੁਰਸਿੱਖ ਬਣਾਉਣਾ ਪੂਰਾ, ਉਹ ਕੀ ਗੱਲ ਸੀ?
ਹਾਂਜੀ। ਹਾਂਜੀ। ਬੇਟਾ ਆਏ ਸੀ, ਉਹਦੇ ਕਮਰਾ ਜਿੱਥੇ ਜਨਮ ਹੋਣਾ ਸੀ, ਮੈਂ ਗੁਰੂਆਂ ਦੇ ਤਸਵੀਰ ਰੱਖਿਆ।
ਅੱਛਾ, ਗੁਰੂਆਂ ਦੀਆਂ ਤਸਵੀਰਾਂ ਲਾਈਆਂ ਤੁਸੀਂ ਜਦੋਂ ਇਹਦਾ ਜਨਮ ਹੋਣਾ ਸੀ?
ਹਾਂਜੀ। ਹਾਂਜੀ।
ਅੱਛਾ।
ਫਿਰ ਮੈਂ ਕਹਿੰਦਾ ਇਹਦੇ ਕੇਸ ਨਹੀਂ ਕੱਟਣਾ।
ਅੱਛਾ, ਇਹਦੇ ਕੇਸ ਨਹੀਂ ਕੱਟਣੇ।
ਹਾਂਜੀ। ਮ- ਮ- ਇਹਨੂੰ ਸਾਰੇ ਕੱਲੇ ਕੱਲੇ ਧਰਮ ਨੇ ਸਮਝਦਾ ਨਹੀਂ ਸੀ ਹਨਾ, ਸਿਰਫ ਇੱਕ ਧਰਮ ਇਹਦੇ ਮਨ ਦੇ ਵਿੱਚ। ਪਰ ਮੈਂ ਉਹਨੂੰ ਸਮਝਾਤਾ ਜਦੋਂ ਕੇਸ ਕੱਟਣਾ ਨਹੀਂ, ਇਹ ਮਤਲਬ you are dedicated to God, you are son of God.
Okay, ਇਹਨੂੰ ਇਹ ਸਮਝਾਇਆ ਤੁਸੀਂ?
ਹਾਂਜੀ।
ਓਕੇ।
ਹਾਂਜੀ। The- Then you will grow up to be a king of justice. To your job is only justice.
ਤੁਹਾਡੇ ਵਾਈਫ ਐਗਰੀ ਹੋ ਗਈ ਸੀ ਤੁਹਾਡੇ ਨਾਲ ਕਿ ਇਹਨੂੰ ਬੱਚੇ ਦੇ ਆਪਾਂ ਕੇਸ ਨਹੀਂ ਕੱਟਣੇ ਹੈਗੇ?
Um, ਪੂਰਾ agreement.
ਪੂਰਾ ਐਗਰੀ ਹੋ ਗਏ ਸੀ।
ਹਮ ਹਮ।
ਅੱਛਾ, ਫਿਰ ਤੁਸੀਂ ਪੰਜਾਬ ਆਉਣ ਦਾ ਕਿਵੇਂ ਸੋਚਦੇ ਹੋ? ਲੋਕ ਤਾਂ ਇਹ ਸੋਚਦੇ ਆ ਕਿ ਅਸੀਂ ਯੂ ਐਸ ਏ ਜਾਣਾ, ਅਸੀਂ ਕੈਨੇਡਾ ਜਾਣਾਗਾ, ਤੁਸੀਂ ਫਿਰ ਪੰਜਾਬ ਆਉਣ ਬਾਰੇ ਕਿਵੇਂ ਸੋਚ ਲੈਂਦੇ ਹੋ ਪੱਕਾ?
ਜਦੋਂ ਮੇਰੀ ਨਾਨੀ ਪੂਰਾ ਹੋਇਆ, ਫਿਰ ਹਮੇਸ਼ਾ ਮੈਂ ਕਹਿੰਦਾ ਮੈਂ ਆ ਜਾਊਂਗਾ, ਮੈਂ ਆ ਜਾਊਂਗਾ, ਮੈਂ ਇੱਥੇ ਰਹਿ ਲੂੰਗਾ।
ਅੱਛਾ।
ਮੈਂ ਝੂਠ ਨਹੀਂ ਬੋਲਣਾ ਸੀ।
ਅੱਛਾ, ਨਾਨੀ ਨੂੰ ਤੁਸੀਂ ਕਹਿੰਦੇ ਹੁੰਦੇ ਸੀ ਵੀ ਮੈਂ ਪੰ- ਪੰਜਾਬ ਆਉਂਗਾ?
ਹੂੰ, ਮੈਂ ਆ ਜਾਊਂਗਾ ਹਨਾ। ਮੇਰਾ ਮੇਰਾ ਵਿਆਹ ਤੋਂ ਪਹਿਲਾਂ ਮੇਰੀ ਪਤਨੀ ਨੂੰ ਸਮਝਾਤਾ, ਇੱਕ ਦਿਨ ਅਸੀਂ ਪੰਜਾਬ ਨੂੰ ਜਾਵਾਂਗਾ।
ਅੱਛਾ, ਇੱਕ ਦਿਨ ਅਸੀਂ ਪੰਜਾਬ ਨੂੰ ਜਾਵਾਂਗੇ।
ਹਾਂਜੀ, ਜਾਵਾਂਗੇ।
ਅੱਛਾ, ਉਹ ਐਗਰੀ ਹੋ ਗਏ ਸੀ ਵਾਈਫ ਤੁਹਾਡੇ?
ਹਾਂਜੀ। ਹਾਂਜੀ ਹਾਂਜੀ।
ਅੱਛਾ, ਜਦੋਂ ਤੁਹਾਡੀ ਨਾਨੀ ਜੀ ਦੀ ਡੈਥ ਹੋਈ ਫੇਰ ਜੀ?
ਫਿਰ ਅਹ, ਨਾਨਾ ਜੀ ਕਹਿੰਦੇ ਮੇਰਾ ਸਾਰੇ ਪਰਿਵਾਰ ਨੂੰ, ਮੇਰੀ ਮੰਮੀ ਡੈਡੀ, ਭੈਣ ਭਰਾ, ਕਹਿੰਦਾ ਆ ਜਾਓ ਮੇਰੇ ਨਾਲ ਤੁਸੀਂ, ਅਹ, ਤੁਹਾਡੇ ਮਰਜ਼ੀ ਆ। ਫਿਰ ਅਸੀਂ ਕਹਿੰਦਾ ਹਾਂਜੀ ਬਿਲਕੁਲ ਤੁਹਾਡੇ ਨਾਲ ਰਹਿਣਾ।
ਤੁਸੀਂ ਸਾਰੀ ਫੈਮਿਲੀ ਫਿਰ ਯੂ ਐਸ ਏ ਤੋਂ ਪੰਜਾਬ ਆ ਗਈ ਨਾਨਾ ਜੀ ਕੋਲੇ?
ਹਾਂਜੀ। ਹਾਂਜੀ।
ਕੌਣ ਕੌਣ?
ਮ- ਮੈਂ, ਮੇਰੀ ਪਤਨੀ, ਮੇਰੀ ਪੁੱਤਰ, ਮੇਰਾ ਪੁੱਤਰ, ਅਮ, ਮੰਮੀ ਡੈਡੀ, ਭੈਣ ਭਰਾ।
ਸਾਰੇ ਇੱਥੇ ਆ ਗਏ ਪੰਜਾਬ?
ਹਾਂਜੀ।
ਅੱਛਾ, ਤੁਸੀਂ ਫਿਰ ਮੇਜਰ ਸਿੰਘ ਤੁਸੀਂ ਦੱਸਿਓ ਫਿਰ ਤੁਸੀਂ ਜਦੋਂ ਇੱਥੇ ਪੰਜਾਬ ਆਏ ਕਿਵੇਂ ਲੱਗਿਆ ਤੁਹਾਨੂੰ?
ਪਲੀਜ਼ ਪਲੀਜ਼।
ਸਰਪ੍ਰਾਈਜ਼ ਹੋ ਗਿਆ ਮੈਂ ਫਿਰ ਜਦੋਂ ਇੱਥੇ ਥੋੜ੍ਹਾ ਟਾਈਮ ਲਈ ਰਹਿ ਗਿਆ, ਫਿਰ ਮੈਨੂੰ ਸਮਝ ਆ ਗਿਆ ਤੇ ਮੈਨੂੰ ਵਧੀਆ ਲੱਗਾ।
ਹੂੰ ਵਧੀਆ ਲੱਗਿਆ। ਅੱਛਾ, ਕਿੰਨਾ ਕਿੰਨੇ ਸਾਲ ਹੋ ਗਏ ਤੁਹਾਨੂੰ ਪੰਜਾਬ ਆਏ ਨੂੰ?
ਇਹ
ਤੁਹਾਨੂੰ ਸਾਰੀ ਫੈਮਿਲੀ ਨੂੰ?
ਛੇ ਸਾਲ ਹੋਇਆ।
ਛੇ ਸਾਲ।
ਹਾਂਜੀ।
ਫਿਰ ਤੁਹਾਡਾ ਦੁਬਾਰਾ ਦਿਲ ਨਹੀਂ ਕੀਤਾ ਕਿ ਤੁਸੀਂ ਯੂ ਐਸ ਏ ਚਲੇ ਜਾਓ, ਕੈਲੀਫੋਰਨੀਆ ਚਲੇ ਜਾਓ ਤੁਸੀਂ?
ਨਹੀਂ, ਇੱਥੇ ਬਹੁਤ ਕੰਮ ਕਰਨਾ।
ਕੀ ਕੰਮ ਕਰਨਾ?
ਮੈਂ ਚਾਹੁੰਦੇ ਆ ਹੋਰ ਖੇਤੀ ਵਾਲਾ ਆਰਗੈਨਿਕ ਬੂਟੇ ਲਾ ਲੂੰਗਾ।
ਓਕੇ।
ਇਹ ਕੰਮ ਮੈਂ ਕੀਤਾ ਅਮਰੀਕਾ ਦੇ ਵਿੱਚ, ਮੈਂ ਇੱਥੇ ਵੀ ਕਰਨਾ।
ਓਕੇ।
ਹਾਂਜੀ, ਮੈਂ ਵੈਦ ਹਕੀਮ ਆ। ਜਦੋਂ ਮੈਂ ਸਾਰੇ ਸਿਕਨੈਸ ਦੇਖਿਆ ਹਨਾ, ਮੈਂ ਮੈਂ ਸੋਚਦਾ ਆਰਗੈਨਿਕ ਫੂਡ ਨੰਬਰ ਇੱਕ ਇਲਾਜ।
ਅੱਛਾ, ਤੁਸੀਂ ਅੰਮ੍ਰਿਤ ਦੋਨੇ ਪਤੀ ਪਤਨੀ ਤੇ ਤੁਹਾਡਾ ਬੇਟਾ ਕਦੋਂ ਛਕਦੇ ਹੋ?
ਦੋ ਸਾਲ ਪਹਿਲਾਂ ਅਸੀਂ ਸਾਰੇ ਕੀਤਾ।
ਸਾਰਿਆਂ ਨੇ ਅੰਮ੍ਰਿਤ ਛਕਿਆ?
ਹਾਂਜੀ, ਮੈਂ, ਮੇਰਾ ਬੇਟਾ, ਮੇਰੀ ਪਤਨੀ।
ਅੱਛਾ, ਕਿਵੇਂ ਲੱਗਿਆ ਤੁਹਾਨੂੰ?
ਹਾਂਜੀ।
ਤੁਸੀਂ ਬਾਣਾ ਵੀ ਪਾਇਆ।
ਹਾਂਜੀ ਹਾਂਜੀ ਮੈਂ ਕੋਈ ਫੀਅਰ ਆਫ ਡੈਥ ਨਹੀਂ ਹੈਗੀ।
ਮੌਤ ਦਾ ਕੋਈ ਡਰ ਨਹੀਂ?
ਹਮ Any time I can die.
ਕਿਸੇ ਟਾਈਮ ਵੀ ਮੌਤ ਆ ਜੇ ਹੈ।
Hmm So this is the Guru Sahib ਮੈਨੂੰ ਅਕਾਲ ਦੇ ਰੂਪ ਦਿੱਤਾ, ਅਕਾਲ ਦੇ ਮਨ ਦਿੱਤਾ।
ਹੂੰ ਅੱਛਾ, ਮੈਨੂੰ ਇੱਕ ਗੱਲ ਤੁਹਾਡੀ ਬੜੀ ਸੋਹਣੀ ਲੱਗੀ, ਤੁਸੀਂ ਆਪਣੇ ਬੱਚੇ ਦੇ ਨਾਮ ਬੜੇ ਸੋਹਣੇ ਰੱਖੇ ਆ, ਹਨਾ? ਤੇ ਮੇਜਰ ਸਿੰਘ ਇੱਕ ਦਾ ਨਾਮ, ਛੋਟੇ ਬੇਟੇ ਦਾ ਕੀ ਨਾਮ ਆ?
ਹਾਂਜੀ, ਨਰਾਇਣ ਸਿੰਘ।
ਨਰਾਇਣ ਸਿੰਘ।
ਹਾਂਜੀ, ਮੇਜਰ ਸਿੰਘ ਇਹਦੇ ਅੰਮ੍ਰਿਤ ਦੇ ਨਾਮ, ਫਿਰ ਪਹਿਲਾ ਤੀਰਥ ਸਿੰਘ। ਸੋ ਜਦੋਂ ਜਨਮ ਹੋਇਆ ਤੀਰਥ ਸਿੰਘ ਰੱਖਿਆ, ਫਿਰ ਜਦੋਂ ਅੰਮ੍ਰਿਤ ਛਕਿਆ ਫਿਰ ਮੇਜਰ ਸਿੰਘ।
ਅੱਛਾ।
ਜਦੋਂ ਮੈਂ ਅੰਮ੍ਰਿਤ ਛਕਿਆ ਮੈਂ ਵੀਰ ਸਿੰਘ।
ਅੱਛਾ, ਵੀਰ ਸਿੰਘ ਬਣ।
ਵੀਰ ਸਿੰਘ।
ਤੁਹਾਡੀ ਵਾਈਫ ਦਾ ਨਾਮ ਆਰਤੀ ਕੌਰ?
ਹਾਂਜੀ, ਉਹ ਪਹਿਲਾਂ ਸੀ ਕਰਕੇ ਪਾਪਾ ਇਹਨੂੰ ਦਿੱਤਾ ਆਰਤੀ ਕੌਰ, ਜਦੋਂ ਅੰਮ੍ਰਿਤ ਛਕਿਆ ਫਿਰ ਮਨਜੀਤ ਕੌਰ।
ਮਨਜੀਤ ਕੌਰ। ਅੱਛਾ, ਪਹਿਲਾਂ ਇਹਨਾਂ ਦਾ ਨਾਮ ਕੀ ਸੀਗਾ?
ਹਾਂਜੀ, ਆਰੀਆਨਾ।
ਹਰਿਆਣਾ।
ਹਾਂਜੀ, ਫਿਰ ਪਾਪਾ ਕਹਿੰਦਾ ਆਰਤੀ।
ਤੁਹਾਡੇ ਨਾਨਾ ਜੀ ਕਹਿੰਦੇ ਜਾਂ ਡੈਡੀ?
ਹਾਂਜੀ, ਆਰਤੀ। ਮੈਂ ਜਦੋਂ ਮੈਂ ਕਹਿੰਦਾ ਪਾਪਾ ਜੀ, ਨਾਨਾ ਜੀ।
ਓਕੇ।
ਹਾਂਜੀ, ਜਦੋਂ ਮੈਂ ਇੱਥੇ ਆਏ ਸੀ ਪੰਜਾਬ ਨੂੰ, ਮੇਰੀ ਨਾਨੀ ਕਹਿੰਦੀ ਨਹੀਂ ਨਹੀਂ ਨਹੀਂ, ਸਾਡੂ ਅਹ, ਸਾਨੂੰ ਨਾਨਾ ਨਾਨੀ ਨਾਨਾ ਨਹੀਂ ਕਹਿਣਾ, ਬੀਬੀ ਪਾਪਾ।
ਬੀਬੀ ਪਾਪਾ ਕਹਿਣਾ, ਨਾਨੀ ਜੀ ਕਹਿੰਦੇ।
ਹਾਂ। ਹਾਂਜੀ।
ਤੁਹਾਡੇ ਨਾਨਾ ਜੀ ਖੁਸ਼ ਹੋਏ ਜਦੋਂ ਤੁਸੀਂ ਸਾਰੇ ਉਹਨਾਂ ਕੋਲੇ ਆ ਗਏ?
ਹਾਂਜੀ ਹਾਂਜੀ, ਹ- ਹਮੇਸ਼ਾ ਚੜ੍ਹਦੀ ਕਲਾ ਵਿੱਚ ਸੀ ਹਨਾ, ਪਰ ਬਹੁਤ ਬਹੁਤ ਖੁਸ਼ ਸੀ।
ਅੱਛਾ, ਉਹਨਾਂ ਦੀ ਡੈਥ ਕਦੋਂ ਹੁੰਦੀ ਹੈ ਤੁਹਾਡੇ ਨਾਨਾ ਜੀ ਦੀ?
ਨਵੰਬਰ twenty-third twenty twenty-four।
ਅੱਛਾ, ਆ ਦੋ ਤਿੰਨ ਮਹੀਨੇ ਪਹਿਲਾਂ ਹੀ?
ਹਾਂਜੀ, ਦੋ ਮਹੀਨੇ ਪਹਿਲੇ।
ਦੋ ਮਹੀਨੇ ਪਹਿਲਾਂ ਉਹਨਾਂ ਦੀ ਡੈਥ ਹੋ ਗਈ।
ਹਾਂ ਹਾਂ, ਇੱਕ ਦਿਨ ਦੇ ਵਿੱਚ ਕੋਈ ਪੇਨ ਨਹੀਂ ਹੈਗੀ ਸੀ, ਮੈਂ ਉਹਦੇ ਨਾਲ ਸੀ।
ਅੱਛਾ, ਤੁਸੀਂ ਗੁਰਬਾਣੀ ਪੜ੍ਹ ਲੈਂਦੇ ਹੋ?
ਹਾਂਜੀ।
ਪਾਠ ਕਰਦੇ ਹੋ ਤੁਸੀਂ?
ਹਾਂਜੀ, ਪਾਪਾ ਜੀ ਸਾਰੇ ਸੰਤੀਆ ਕੀਤਾ ਸਾਡੇ ਨਾਲ, ਮੇਰੀ ਪਤਨੀ ਦੇ ਨਾਲ ਪੂਰਾ ਗੁਰੂ ਗ੍ਰੰਥ ਸਾਹਿਬ ਸੰਤੀਆ ਕੀਤਾ।
ਓਕੇ।
ਮੇਰੀ ਪਤਨੀ ਦੇ ਨਾਲ, ਮੇਰੀ ਮੰਮੀ ਦੇ ਨਾਲ ਪੂਰਾ ਸੰਤੀਆ ਗੁਰਬਾਣੀ ਵਿਚਾਰ ਕੀਤਾ।
ਅੱਛਾ, ਤੁਸੀਂ ਵੀ ਪਾਠ ਕਰ ਲੈਂਦੇ ਹੋ?
ਹਾਂਜੀ।
ਤੁਸੀਂ ਗੁਰਬਾਣੀ, ਤੁਸੀਂ ਅਹ, ਸ਼ਬਦ ਗਾਇਨ ਵੀ ਕਰਦੇ ਹੋ ਹਨਾ?
ਹਾਂਜੀ।
ਅਸੀਂ ਦੇਖਿਆ ਜਦੋਂ ਤੁਹਾਡੇ ਘਰੇ ਆਏ।
ਹਾਂਜੀ।
ਅੱਛਾ, ਕਿਹੋ ਜਿਹਾ ਸਕੂਨ ਰਹਿੰਦਾ ਇੱਥੇ ਆ ਕੇ? ਤੁਸੀਂ ਛੇ ਸਾਲ ਹੁਣ ਤੱਕ ਪੰਜਾਬ ਚ ਲਾਏ।
ਹਾਂਜੀ।
ਤੁਸੀਂ ਕਹਿੰਦੇ ਹੋ ਵੀ ਮੈਨੂੰ ਤੁਹਾਨੂੰ ਉੱਥੇ ਦੀ ਯਾਦ ਤਾਂ ਨਹੀਂ ਆਉਂਦੀ ਕੈਲੀਫੋਰਨੀਆ ਦੀ?
ਯਾਦ, ਹਾਂਜੀ, ਯਾਦ ਆ ਗਏ, ਪਰ ਉੱਥੇ ਮੈਨੂੰ ਬਹੁਤ ਪਸੰਦ ਆ ਬਾਹਰ ਅ, ਸਮੁੰਦਰ, ਰੋਜ਼ ਮੈਂ ਉਹਦੇ ਵਿੱਚ ਤੁਰਦਾ ਸੀ, ਉਹ ਸਾਰੇ ਚੀਜ਼ ਅ, ਕੀਤਾ।
ਹੂੰ।
ਇਹ ਨੇਚਰ ਮੈਨੂੰ ਬਹੁਤ ਪਸੰਦ, ਪਰ ਇੱਥੇ ਅ, ਗੁਰੂਆਂ ਦੇ ਮਿੱਟੀ, ਗੁਰੂਆਂ ਦੇ ਧਰਤੀ ਹੈਗੇ ਆ, ਮੈਨੂੰ ਬਹੁਤ ਪਸੰਦ।
ਤੁਸੀਂ ਇੱਕ ਗੱਲ ਹੋਰ ਵੀ ਦੱਸਦੇ ਹੋ, ਆਪਾਂ ਪਹਿਲਾਂ ਕੈਮਰੇ ਤੋਂ ਪਿੱਛੇ ਗੱਲ ਕੀਤੀ, ਤੁਸੀਂ ਦੱਸਦੇ ਹੋ ਵੀ ਉੱਥੇ ਰੇਸ ਸੀ, ਤੁਸੀਂ ਰੇਸ 'ਚ ਸੀਗੇ ਹਨਾ, ਇੱਥੇ ਆ ਕੇ ਤੁਹਾਡਾ ਜਿਹੜਾ ਪੂਰੇ ਦਿਨ ਦਾ ਸ਼ਡਿਊਲ ਆ ਉਹ ਬਹੁਤ ਸਕੂਨ ਭਰਿਆ।
ਹਾਂਜੀ ਹਾਂਜੀ ਉੱਥੇ ਸਾਰੇ ਜ਼ਿੰਦਗੀ ਕੰਮ ਕਰੀ ਜਾਓ, ਕੰਮ ਕਰੀ ਜਾਓ, ਹਨਾ।
ਅੱਛਾ, ਤੁਸੀਂ ਪੜ੍ਹਨ ਜਾਂਦੇ ਹੋ?
ਨਹੀਂ, ਘਰ ਪੜ੍ਹਦਾ ਤੇ ਆਨਲਾਈਨ।
ਅੱਛਾ, ਆਨਲਾਈਨ।
ਹਾਂਜੀ।
ਤੁਹਾਨੂੰ ਅਹ, ਗੁਰਮੁਖੀ ਆਉਂਦੀ ਆ?
ਹਾਂਜੀ।
ਅੱਛਾ, ਤੁਹਾਨੂੰ ਵੈਸਟਰਨ ਕਲਚਰ ਪਸੰਦ ਆ ਜਾਂ ਪੰਜਾਬ ਦਾ ਸੱਭਿਆਚਾਰ ਜ਼ਿਆਦਾ ਪਸੰਦ ਆ?
ਨਹੀਂ ਜੀ, ਮੈਂ ਗੁਰੂਆਂ ਦੇ ਕਲਚਰ ਪਸੰਦ, ਮੈਨੂੰ ਗੁਰੂਆਂ ਦੇ ਕਲਚਰ ਪਸੰਦ।
ਤੁਸੀਂ ਤਾਂ ਜੰਮੇ ਪਲੇ ਉਹ ਵੈਸਟਰਨ ਕਲਚਰ ਦੇ ਵਿੱਚੋਂ, ਫਿਰ ਵੀ ਨਹੀਂ ਪਸੰਦ?
ਹੂੰ ਹਾਂ, ਇਹ ਮੈਂ ਕੀਤਾ ਸਾਰੇ ਵੈਸਟਰਨ ਕਲਚਰ ਹਨਾ, ਮੇਰੇ ਕੋਲ ਇੰਸਟਾਗ੍ਰਾਮ ਹੈਗੇ ਆ, ਮੈਂ ਦਿਖਾਲਦਾ ਮ- ਮੈਂ ਕੀ ਕੰਮ ਕੀਤਾ, ਉਹ ਸਾਰੀ ਚੀਜ਼ ਹਨਾ, ਪਰ ਸਕੂਨ ਮਿਲਦੇ ਨਹੀਂ, ਪੀਸ ਹੈ ਨਹੀਂ ਹਨਾ। ਇਹ ਜ- ਜਦੋਂ ਅਸੀਂ ਮਰਿਆਦਾ ਕਰਦੇ ਫਿਰ ਪੀਸ ਆਉਂਦੇ ਆ ਹਨ ਹਨਾ, ਫਿਰ ਅਸੀਂ ਗੁਰੂਆਂ ਦੇ ਹੁਕਮ ਸੁਣ ਸਕਦਾ।
ਉਹ ਕਲਚਰ 'ਚ ਤੁਹਾਨੂੰ ਪੀਸ ਨਹੀਂ ਮਿਲਿਆ? ਕਿਆ ਬਾਤ।
ਹੂੰ
ਕਿੰਨਾ ਟਾਈਮ ਤੁਸੀਂ ਪਾਠ ਨੂੰ ਦਿੰਦੇ ਹੋ, ਸਿਮਰਨ ਨੂੰ ਕਿੰਨਾ ਟਾਈਮ ਦਿੰਦੇ ਹੋ ਤੁਸੀਂ?
ਜਦੋਂ ਗੁਰੂ ਮੈਨੂੰ ਵੇਕ ਅਪ ਕਰਦੇ ਆ, ਜਦੋਂ ਜਦੋਂ ਹੁਕਮ ਦਿੰਦੇ ਆ, ਮ- ਮੈਂ ਕਰਦੇ ਆ।
ਉਠਾਉਂਦੇ ਆ। ਅੱਛਾ, ਕਰਦੇ ਹੋ।
ਹਾਂਜੀ, ਇਹ ਜਦੋਂ ਮੈਂ ਉੱਠਣਾ ਫਿਰ ਪਹਿਲਾ ਚੀਜ਼ ਗੁਰੂਆਂ ਨੂੰ ਸਿਮਰਨ ਪਾਠ ਕਰਨਾ ਹਨਾ।
ਅੱਛਾ, ਪੰਜ ਬਾਣੀਆਂ ਦਾ ਪਾਠ ਕਰਦੇ ਹੋ ਤੁਸੀਂ?
ਹਾਂਜੀ।
ਤੁਹਾਡਾ ਬੇਟਾ ਵੀ?
ਬਿਲਕੁਲ ਜੀ।
ਤੁਸੀਂ ਪੰਜ ਬਾਣੀਆਂ ਦਾ ਪਾਠ ਕਰ ਲੈਂਦੇ ਹੋ?
ਹਾਂਜੀ।
ਗੁਟਕਾ ਸਾਹਿਬ ਤੋਂ ਪੜ੍ਹ ਕੇ?
ਹਾਂਜੀ, ਇਹ ਜਪਜੀ ਸਾਹਿਬ ਤੇ ਚੌਪਈ ਸਾਹਿਬ ਤਵ ਪ੍ਰਸਾਦ ਸਵਈਆ ਸਾਰਾ ਕੰਠ ਜ਼ਬਾਨੀ ਆ। ਜਿਹੜਾ ਦੂਜਾ ਅਹ, ਦੋ ਪਾਠ ਹੈ ਜਾਪ ਸਾਹਿਬ ਤੇ ਆਨੰਦ ਸਾਹਿਬ, ਉਹ ਕੰਠ ਜ਼ਬਾਨੀ ਨਹੀਂ ਹੈਗਾ, ਪਰ ਹੋਣ ਲੱਗਾ ਆ।
ਅੱਸੀ ਪਰਸੈਂਟ।
ਹਾਂਜੀ।
ਅੱਸੀ ਪਰਸੈਂਟ।
ਹਾਂਜੀ।
ਇਹ ਕਿਹਨੇ ਕੰਠ ਕਰਾਈ ਤੁਹਾਨੂੰ ਗੁ- ਗੁਰਬਾਣੀ?
ਨਾਨਾ ਜੀ ਨੇ ਜ਼ਿਆਦਾ ਕੀਤਾ ਆ, ਡੈਡੀ ਤੇ ਦਾਦੀ ਜੀ ਨੇ ਵੀ ਕੀਤੇ ਆ।
ਹੂੰ।
ਅੱਛਾ।
ਪਾਪਾ ਜੀ ਕੋਲ ਬੈਠਦੇ ਸੀ ਜਦੋਂ ਛੇ ਸਾਲ ਛੇ ਅ, ਜਦੋਂ ਛੇ ਸਾਲ ਸੀ ਫਿਰ ਬੈਠਦੇ ਸੀ।
ਤੁਸੀਂ ਸਾਰੇ ਅ, ਤੁਹਾਡੀ ਸਾਰੀ ਫੈਮਿਲੀ ਤੁਹਾਡੇ ਨਾਨਾ ਜੀ ਤੋਂ ਇਨਸਪਾਇਰ ਹੋਈ ਹੈ ਨਾ?
ਹਾਂਜੀ।
ਤੁਹਾਡੇ ਨਾਨਾ ਜੀ ਨੂੰ ਦੇਖ ਕੇ ਤੁਸੀਂ ਇਨਸਪਾਇਰ ਹੋਏ, ਤੁਹਾਨੂੰ ਦੇਖ ਕੇ ਤੁਹਾਡਾ ਬੱਚਾ ਇਨਸਪਾਇਰ ਹੋਇਆ, ਤੁਹਾਡੀ ਵਾਈਫ ਇਨਸਪਾਇਰ ਹੋਈ, ਸਾਰੀ ਫੈਮਿਲੀ ਤੁਹਾਡੀ ਨਾਨਾ ਜੀ ਤੋਂ ਇਨਸਪਾਇਰ ਹੋਈ ਹੈ ਨਾ?
ਹੂੰ। ਹਾਂਜੀ।
ਹਨਾ, ਇਹ ਤਰਕ ਨਿਕਲਿਆ।
ਹਾਂਜੀ। ਹਾਂਜੀ।
ਕਿਆ ਬਾਤ ਆ।
ਹਾਂਜੀ।
ਹੁਣ ਕਦੇ ਵਾਪਸ ਜਾਣਾ ਤੁਸੀਂ ਯੂ ਐਸ ਏ ਨੂੰ ਜਾਂ ਕੈਨੇਡਾ ਨੂੰ, ਸੋਚਦੇ ਹੋ ਕਦੇ?
ਅਮ ਸ਼ਾਇਦ, ਅ, ਪਰ ਇੱਥੇ ਹਮੇਸ਼ਾ ਰਹਿਣਾ।
ਪੰਜਾਬ ਹੀ ਰਹੋਗੇ?
ਹਾਂਜੀ ਹਾਂਜੀ ਮੈਂ ਵਾਪਸ ਜਾਊਂਗਾ, ਰਿਸ਼ਤੇਦਾਰ ਫਿਰ ਹੋਰ ਸੰਗਤ ਨੂੰ ਮਿਲਣਾ, ਪਰ ਇੱਥੇ ਰਹਿਣਾ ਪੱਕਾ।
ਹਾਂ, ਅੱਛਾ। ਤੁ- ਤੁਹਾਡਾ ਨਹੀਂ ਜੀ ਕਰਦਾ? ਬੱਚੇ ਤਾਂ ਬਾਹਰ ਨੂੰ ਜਾਈ ਜਾਂਦੇ ਆ, ਇੱਥੇ ਹੀ ਪੰਜਾਬ 'ਚ ਤੁਸ- ਤੁਹਾਨੂੰ ਛੇ ਸਾਲ ਹੋ ਗਏ, ਤੁਸੀਂ ਸੁ- ਸੁਣਦੇ ਹੋਵੋਗੇ ਕਿ ਉਹਨਾਂ ਦਾ ਬੱਚਾ ਬਾਹਰ ਚਲਿਆ ਗਿਆ, ਉਹਨਾਂ ਦਾ ਚਲਿਆ ਗਿਆ। ਤੁਸੀਂ ਆਪਣੇ ਡੈਡੀ ਨੂੰ ਤਾਂ ਨਹੀਂ ਕਦੇ ਕਹਿੰਦੇ ਵੀ ਆਪਾਂ ਕਿਉਂ ਵਾਪਸ ਆ ਗਏ ਉੱਥੋਂ?
ਕਦੇ ਕਦੇ ਸੋਚਦਾ ਹੁੰਦਾ ਮੈਂ, ਕਦੇ ਕਦੇ ਮਿਸ ਕਰਦਾ ਹੁੰਦਾ ਬਾ- ਬਾ- ਬਾਹਰ ਜਾਣ ਦੇ ਹਨਾ, ਪਰ ਜ਼ਿਆਦਾ ਦਿਲ ਇੱਥੇ ਲੱਗਿਆ ਮੈਨੂੰ।
ਕੀ? ਆਏ ਹਾਏ, ਅੱਛਾ।
ਹਾਂਜੀ, ਗੁਰਬਾਣੀ ਕਰਦੇ ਹੈ, ਰੋਜ਼ ਹਵੇਲੀ ਨੂੰ ਜਾ ਸਕਦੇ ਰੋਜ਼। ਇੱਥੇ ਬਹੁਤ ਵਧੀਆ, ਬਹੁਤ ਵਧੀਆ ਹੈ ਇੱਥੇ।
ਤੁਸੀਂ ਪੰਜਾਬੀ ਬੋਲ ਲੈਂਦੇ ਹੋ?
ਆਉਂਦੀ ਆ ਥੋੜੀ ਥੋੜੀ।
ਥੋੜੀ ਥੋੜੀ। ਤੁਹਾਡਾ ਨਾਮ ਕੀ ਆ?
ਆਰਤੀ ਕੌਰ।
ਪਹਿਲਾਂ ਕੀ ਨਾਮ ਸੀਗਾ?
ਆਰੀਆਨਾ।
ਹਰਿਆਣਾ। ਤੁਹਾਨੂੰ ਕਿਵੇਂ ਲੱਗਿਆ ਅ, ਅੰਮ੍ਰਿਤ ਛਕ ਕੇ ਤੁਸੀਂ ਅ, ਦਮਾਲਾ ਸਜਾਉਂਦੇ ਹੋ?
ਜਦੋਂ ਅੰਮ੍ਰਿਤ ਛਕਿਆ ਉਹ ਅਹ, ਮੈਂ ਪਹਿਲਾਂ ਮੈਂ ਅੰਮ੍ਰਿਤ ਛਕਿਆ, ਪਾਪਾ ਕੋਲ ਬੈਠ ਕੇ ਰੋਜ਼ ਪੂਰਾ ਗੁਰਬਾਣੀ, ਅਹ, ਗੁਰੂ ਗ੍ਰੰਥ ਸਾਹਿਬ ਜੀ ਪੜ੍ਹਦੇ ਆ, ਅੰਗਰੇਜ਼ੀ ਅਤੇ ਪੰਜਾਬੀ।
ਨਾਨਾ ਜੀ ਕੋਲੇ?
ਹਮ ਫਿਰ ਅਹ, ਮੇਰਾ ਮੇਰਾ ਪ੍ਰਾਹੁਣਾ ਕਹਿੰਦਾ ਅਹ, ਅੰਮ੍ਰਿਤ ਛਕਣਾ।
ਹੂੰ।
ਫਿਰ ਮੈਂ ਅਹ, ਮੈਂ ਵੀ ਮੈਂ ਵੀ ਛਕਣਾ ਉਹਦੇ ਕੋਲ ਕਰਕੇ।
ਹੂੰ।
ਸਾਰੇ ਪੜ੍ਹਦੇ ਆ, ਸਾਰੇ ਸਮਝਦੇ ਆ ਤੇ
ਇਹ ਤੁਸੀਂ ਅੰਮ੍ਰਿਤ ਕਿੱਥੇ ਛਕਦੇ ਹੋ?
ਬਾਬਾ ਬਕਾਲਾ ਸਾਹਿਬ।
ਬਾਬਾ ਬਕਾਲਾ ਸਾਹਿਬ। ਦੋਨਾਂ ਨੇ?
ਹੂੰ।
ਹਾਂਜੀ, ਸਾਰੇ ਆ।
ਸਾਰਿਆਂ ਨੇ, ਤੁਹਾਡੇ ਬੱਚਿਆਂ ਨੇ। ਅੱਛਾ, ਅਤੇ ਹੁਣ ਤੁਹਾਨੂੰ ਚੰਗਾ ਲੱਗਦਾ ਪੰਜਾਬ 'ਚ ਰਹਿ ਕੇ? ਤੁਹਾਨੂੰ ਛੇ ਸਾਲ ਹੋ ਗਏ ਰਹਿੰਦਿਆਂ ਨੂੰ।
ਬਹੁਤ ਬਹੁਤ ਪਸੰਦ ਪੰਜਾਬ।
ਬਹੁਤ ਪਸੰਦ ਆ ਪੰਜਾਬ?
ਲਾਈਫ ਸਟਾਈਲ ਬਹੁਤ ਚੰਗੇ ਆ।
ਲਾਈਫ ਸਟਾਈਲ ਚੰਗਾ ਇੱਥੋਂ ਦਾ?
ਹਮ ਬਾਹਰ ਬਾਹਰ ਸਾਰੇ ਸਾਰੇ ਬਹੁਤ ਬਿਜ਼ੀ ਆ, ਹਨਾ?
ਕਿੱਥੇ?
ਪੂਰਾ ਦਿਨ ਬਾਹਰ, ਬਹੁ- ਪੂਰਾ ਦਿਨ ਕੰਮ ਕਰਨਾ, ਘਰ ਤੋਂ ਬਾਹਰ, ਬੱਚਿਆਂ ਤੋਂ ਤੋਂ ਬਾਹਰ।
ਬਾਹਰ। ਦੂਰ।
ਇੱਥੇ ਇੱਥੇ ਅਸੀਂ ਅਹ, ਇੱਥੇ ਅਸੀਂ ਸ਼ਾਮ ਨੂੰ ਫੈਮਿਲੀ ਨਾਲ ਰਹਿ ਸਕਦੇ, ਅਹ, ਆਪਣੇ ਆਪਣੇ ਖਾਣਾ ਅਗਤੇ ਬਣ- ਬਣਾ ਸਕਦੇ।
ਫੈਮਿਲੀ ਨਾਲ ਪੈ- ਬਹੁਤ ਚੰਗੀ ਗੱਲ ਆ, ਤੁਸੀਂ ਪੰਜਾਬੀ ਸੋਹਣੀ ਬੋਲ ਲੈਂਦੇ ਹੋ। ਇਹ ਕਿੱਥੇ ਆ ਕੇ ਸਿੱਖੀ? ਇੱਥੇ ਆ ਕੇ ਸਿੱਖੀ ਪੰਜਾਬ?
ਹਾਂਜੀ, ਪੰਜਾਬੀ ਅਤੇ ਅਹ, ਮੇਰੀ ਸੱਸ ਤੋਂ।
ਅੱਛਾ।
ਹਾਂ, ਅਮ, ਪਰ ਅਹ, ਪਾਪਾ ਨਾਲ ਜ਼ਿਆਦਾ ਗੱਲ ਕਰਨਾ ਤੇ ਆਂਟੀ ਜਦੋਂ ਆਉਣਾ।
ਐਕਸਪੀਰੀਅੰਸ ਕਿਹੋ ਜਿਹਾ ਰਿਹਾ ਤੁਹਾਡਾ ਉਧਰਲਾ ਯੂ ਐਸ ਵਾਲਾ ਤੇ ਪੰਜਾਬ ਦਾ ਐਕਸਪੀਰੀਅੰਸ?
ਉੱਤੇ ਉੱਤੇ ਅਹ, ਜ਼ਿਆਦਾ ਸਟ੍ਰੈਸ ਹੁੰਦੇ ਆ, ਸਭ ਕੁਝ ਛੇਤੀ ਛੇਤੀ ਕਰਨਾ, ਸਾਰੇ ਕੰਮ ਛੇਤੀ ਛੇਤੀ ਕਰਨਾ, ਉਹ ਆਰਾਮ ਨਹੀਂ ਕਰ ਸਕਦੇ ਉਹਦਾ।
ਹਾਂ। ਹਾਂ,
ਪਰ ਉੱਤੇ ਬਹੁਤ ਸੋਹਣੀ, ਕਿਤੇ ਜਿ- ਅਹ, ਕਿਤੇ ਅਸੀਂ ਰਹਿਣਾ, ਬਹੁਤ ਸੋਹਣੀ ਨੇਚਰ ਹੈਗਾ, ਹਨਾ?
ਉੱਥੇ।
ਹਾਂ, ਓਸ਼ਨ, ਤੋਪੇ ਮਾਊਂਟੇਨ ਬਾਹਰ, ਹਨਾ, ਉਹ ਬਹੁਤ ਬਹੁਤ ਸੋਹਣੀ। ਫਿਰ ਇਹ ਮੇਰੇ ਦਿਲ ਮਿਸ ਕਰਦੀ ਕਰਕੇ ਇੱਥੇ ਪਿੰਡ ਵਿੱਚ ਜ਼ਿਆਦਾ ਨੇਚਰ ਸਾਡੇ ਕੋਲ, ਪਰ ਜਦੋਂ ਅਸੀਂ ਜ਼ਮੀਨ ਹੈਗਾ ਤੇ ਫਾਰਮਿੰਗ ਕਰ ਸਕਦੇ ਫਿਰ ਸਹੀ ਗੱਲ।
ਅੱਛਾ, ਤੁਸੀਂ ਇਹਨਾਂ ਨਾਲ ਗੁੱਸੇ ਤਾਂ ਨਹੀਂ ਹੋਏ ਜਦੋਂ ਇਹਨਾਂ ਨੇ ਤੁਹਾਨੂੰ ਆਖਿਆ ਵੀ ਆਪਾਂ ਪੰਜਾਬ ਚੱਲਣਾਗਾ, ਨਾਨਾ ਜੀ ਨਾਲ ਪੰਜਾਬ ਚੱਲਣਾ ਸਾਰਿਆਂ ਨੇ?
ਬਿਲਕੁਲ ਨਹੀਂ।
ਨਹੀਂ ਗੁੱਸੇ?
ਕਿਉਂ ਗੁੱਸੇ? ਕਿਉਂ ਨਹੀਂ?
ਅੱਛਾ।
ਮੇਰਾ ਪਰੋਣਾ ਅਹ, ਮੇਰਾ ਪਰੋਣਾ ਬਹੁਤ ਭਰੋਸਾ ਹੈਗਾ।
ਅੱਛਾ, ਇੱਕ ਗੱਲ ਹੋਰ ਵੀ ਹੈ, ਤੁਸੀਂ ਦੱਸਦੇ ਹੋ ਵੀ ਤੁਹਾਡੇ ਫਾਦਰ ਸਾਹਿਬ ਐਕਸਪਾਇਰ ਹੋ ਜਾਂਦੇ ਆ ਤੇ ਤੁਸੀਂ ਇਹਨਾਂ ਦੇ ਨਾਨਾ ਜੀ ਨੂੰ ਮਿਲਦੇ ਹੋ ਤੇ ਤੁਹਾਨੂੰ ਨਾਨਾ ਜੀ ਚੋਂ ਹੀ ਤੁਹਾਡੇ ਫਾਦਰ ਸਾਹਿਬ ਦਿਖਦੇ ਆ।
ਹਾਂਜੀ, ਬਿਲਕੁਲ। ਪਾਪਾ ਅਹ, ਪਾਪਾ ਜੀ ਮੈਨੂੰ treated me like daughter.
ਅੱਛਾ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ ਸਾਰੇ ਪਰਿਵਾਰ ਨੂੰ। ਅਹ ਬਹੁਤ ਧੰਨਵਾਦ, thank you so much.
Thank you.
ਹੋਰ ਕੁਛ ਤੁਹਾਡਾ ਕੋਈ ਇੰਸਟਾਗ੍ਰਾਮ, ਯੂਟਿਊਬ ਹੈਂਡਲ ਕੁਛ ਹੋਵੇ ਤਾਂ ਜ਼ਰੂਰ ਤੁਸੀਂ
ਆਰਗੈਨਿਕ ਪੰਜਾਬੀ ਜਾਂ ਕਿਆ ਵਾਚ ਮੀ ਟ੍ਰਾਇੰਫ, ਪਰ ਅਮ, ਤੁਸੀਂ ਆਰਗੈਨਿਕ ਪੰਜਾਬੀ ਲਿਖ ਸਕਦਾ ਫਿਰ।
ਇੰਸਟਾਗ੍ਰਾਮ ਤੇ।
ਹਾਂਜੀ, ਇੰਸਟਾਗ੍ਰਾਮ, ਯੂਟਿਊਬ ਅਤੇ ਫੇਸਬੁੱਕ ਸ਼ੁਰੂ ਕਰਨਾ।
ਠੀਕ ਹੈ। ਸੋ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ। ਇੱਥੇ ਜੀ ਇਹ ਫੈਮਿਲੀ, ਅਮਰੀਕਨ ਫੈਮਿਲੀ ਅਮਰੀਕਾ ਨੂੰ ਛੱਡ ਕੇ ਪੰਜਾਬ ਦੇ ਵਿੱਚ ਆ ਕੇ ਵਸ ਗਏ ਨੇ। ਪੰਜਾਬ ਦੇ ਵਿੱਚ ਛੇ ਸਾਲ ਹੋ ਗਏ ਨੇ ਇਹਨਾਂ ਨੂੰ, ਤੇ ਨਾਲ ਇਹ ਅ ਸਿੱਖੀ ਨੂੰ ਐਕਸੈਪਟ ਕਰਕੇ ਸਿੱਖੀ ਦੀ ਜਿਹੜੀ ਪ੍ਰੈਕਟਿਸ ਹੈ ਉਹ ਕਰਦੇ ਪਏ ਨੇ। ਨਾਲ ਇਹਨਾਂ ਨੇ ਕਿਹਾ ਕਿ ਅੰਮ੍ਰਿਤ ਛਕਿਆ ਇਹਨਾਂ ਨੇ, ਨਾਲ ਇਹਨਾਂ ਦਾ ਜਿਹੜਾ ਬੇਟਾ ਉਹਨੇ ਵੀ ਅੰਮ੍ਰਿਤ ਛਕਿਆ, ਦੋ ਸਾਲ ਪਹਿਲਾਂ ਦੀ ਗੱਲ ਹੈ।
ਤੇ ਇਹਨਾਂ ਨੇ ਕਿਹਾ ਕਿ ਮੈਂ ਪੂਰੀ ਤਰ੍ਹਾਂ ਜਿਹੜਾ Sikh ਨੂੰ ਫਾਲੋ ਕਰਨਾ, ਸਾਰੇ ਗੁਰੂ ਨੂੰ ਫਾਲੋ ਕਰਨਾ ਤੇ ਹਰ ਤਰ੍ਹਾਂ ਤੋਂ ਜਿਹੜੀ ਆਪਣੀ ਲਾਈਫ ਹੈ ਅਸੀਂ ਡਿਵੋਟ ਕਰ ਦਿੱਤੀ ਹੈ ਸਿੱਖੀ ਨੂੰ। ਇਹ ਬਹੁਤ ਵੱਡੀ ਗੱਲ ਹੈ ਕਿ ਇੱਥੇ ਆਪਣੀ ਕੰਟਰੀ ਨੂੰ, ਮਜ਼ਹਬ ਨੂੰ ਛੱਡ ਕੇ ਇੱਕ ਇਹ ਦੂਜੇ ਮਜ਼ਹਬ ਨੂੰ ਐਕਸੈਪਟ ਕਰਨਾ, ਸਿੱਖੀ ਨੂੰ ਐਕਸੈਪਟ ਕਰਨਾ ਤੇ ਆਪਣੀ ਕੰਟਰੀ ਵੀ ਛੱਡ ਦੇਣਾ, ਤੇ ਬਹੁਤ ਬਹੁਤ ਵੱਡੀ ਗੱਲ ਇਹ ਹੈ। ਤੇ ਆਮ ਸ਼ੋਰ ਹੈ ਤੁਹਾਡੇ ਵਿੱਚੋਂ ਵੇਖ ਕੇ ਤੁਹਾਨੂੰ ਵੀ ਬਹੁਤ ਬਹੁਤ ਜ਼ਿਆਦਾ ਇਮੋਸ਼ਨਲ ਤੁਸੀਂ ਵੀ ਫੀਲ ਕੀਤਾ ਹੋਵੇਗਾ ਕਿ ਪੂਰੀ ਦੀ ਪੂਰੀ ਫੈਮਿਲੀ ਜਿਹੜੀ ਹੈ ਸਿੱਖੀ ਨੂੰ ਫੋਲੋ ਕਰਦੀ ਪਈ ਹੈ ਤੇ ਪੰਜਾਬ ਦੇ ਵਿੱਚ ਰਹਿੰਦੀ ਪਈ ਹੈ। ਨਾਲ ਹੀ ਇਹਨਾਂ ਨੇ ਕਿਹਾ ਕਿ ਆਪਣੇ ਬੇਟੇ ਨੂੰ ਇਹਨਾਂ ਨੇ ਗੁਰਮੁਖੀ ਪਹਿਲਾਂ ਸਿਖਾਈ ਹੈ ਤੇ ਅੰਗਰੇਜ਼ੀ ਬਾਅਦ ਵਿੱਚ ਸਿਖਾਈ। ਇੱਥੋਂ ਤੁਸੀਂ ਅੰਦਾਜ਼ਾ ਲਾਓ ਕਿ ਕਿੰਨੀ ਕੀ ਮਕਾਮ ਹੈ ਇਹਨਾਂ ਦੇ ਲਈ ਸਿੱਖੀ ਦਾ, ਤੇ ਹੋਣਾ ਵੀ ਚਾਹੀਦਾ। ਜਿਸ ਰਿਲੀਜਨ ਨੂੰ ਅਸੀਂ ਫੋਲੋ ਕਰਨੀ, ਉਹਨੂੰ ਪੂਰੀ ਤਰ੍ਹਾਂ ਫੋਲੋ ਕਰਨਾ ਚਾਹੀਦਾ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।